ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਰਾਜਵਿੰਦਰ ਰਾਏ ਤੇ ਸਵਾਗਤ ਹੈ। ਲਓ ਜੀ, ਅੱਜ ਮੰਮੀ ਜੀ ਬਣਾ ਰਹੇ ਹਨ ਦਹੀਂ ਭੱਲੇ। ਦੇਖਦੇ ਆਪਾਂ ਦਹੀਂ ਭੱਲੇ ਕਿੱਦਾਂ ਬਣਾ ਰਹੇ ਆ। ਹਾਂਜੀ ਮੰਮੀ ਜੀ।
ਹਾਂਜੀ, ਬਣ ਡਏ ਆ, ਵੇਖੋ ਕਿੱਦਾਂ ਦੇ ਆ।
ਫਸਟ ਟਾਈਮ ਬਣਾਉਣ ਲੱਗੇ ਅਸੀਂ ਵੈਸੇ ਦਹੀਂ ਭੱਲੇ। ਦੇਖੋ ਕਿਸ ਤਰ੍ਹਾਂ ਦੇ ਬਣਦੇ ਆ, ਹੁਣ ਵੇਖੋ ਤੁਹਾਨੂੰ ਦੱਸਾਂਗੇ ਫਿਰ। ਤੇ ਇੱਧਰ ਕੀ ਬਣਾਉਣ ਲੱਗੇ ਹੋ?
ਇਹ ਸਾਬਤ ਮਸਰਾਂ ਦੀ ਤੇ ਛੋਲਿਆਂ ਦੀ ਦਾਲ।
ਠੀਕ, ਨਾਲੇ ਨਾਲ ਕੰਮ ਕਰੀ ਜਾਂਦੇ ਦੋ ਦੋ।
ਹਾਂਜੀ, ਹੁਣ ਸ਼ਾਮਾਂ ਦਾ ਟਾਈਮ ਹੋਇਆ ਨਾ, ਤੇ ਫਿਰ ਹੁਣ ਰੋਟੀ ਪਾਣੀ ਤੇ ਕਰਨਾ ਪੈਣਾ ਵਾ।
ਹਾਂਜੀ, ਠੀਕ ਆ।
ਇਹ ਦਾਲ ਨੂੰ ਸੀਟੀਆਂ ਮਰਾ ਕੇ ਨਹੀਂ ਬਣਾਉਣਾ, ਖੁੱਲੀ ਖੁੱਲੀ ਰਿੰਨ ਕੇ ਬਣਾਉਣਾ ਵਾ, ਜੱਗ ਵਰਗੀ।
ਹਾਂਜੀ। ਅੱਛਾ, ਠੀਕ ਆ।
ਸੀਟੀਆਂ ਨਹੀਂ ਮਰਾਉਣੀਆਂ ਇਹਦੀਆਂ।
ਸੀਟੀਆਂ ਮਰਾਉਣ ਦਾ ਕੀ ਮਤਲਬ?
ਸੀਟੀਆਂ ਦੇ ਨਾਲ ਦਾਲ ਜਿਹੜੀ ਉਹ ਆਪਾਂ ਨਹੀਂ ਬਣਾਉਣੀ, ਆਪਾਂ ਖੁੱਲੀ ਰਿੰਨਣੀ ਦਾਲ।
ਠੀਕ ਆ, ਅੱਛਾ ਜੀ, ਠੀਕ ਹੈ ਜੀ।
ਆਹ ਪਿਆਜ਼ ਰੱਖਿਆ ਚੀਰਨਾ, ਤੜਕੇ ਵਾਸਤੇ ਤਿਆਰ ਕਰਦੇ ਆ।
ਠੀਕ ਆ,
ਜਿਹੜੇ ਜਿਹੜੇ ਵੀਰ ਭਰਾ ਨੇ ਖਾਣੇ ਹੋਏ ਦਹੀਂ ਭੱਲੇ, ਦਾਲ ਨਾਲ ਪ੍ਰਸ਼ਾਦੇ ਖਾਣੇ ਹੋਏ, ਆਣ ਕੇ ਖਾ ਸਕਦਾ।
ਠੀਕ ਹੈ। ਇਹ ਨਾ ਸਾਡੀ ਜਿਹੜੀ ਰਸੋਈ ਆ ਨਾ, ਇਹਦੇ ਵਿੱਚ ਜਿਹੜੀ ਲਾਈਟਿੰਗ ਘੱਟ ਆਉਂਦੀ, ਤਾਂ ਕਰਕੇ ਨਾ ਜਿਹੜੀ ਵੀਡੀਓ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਜਿਹੜੀ ਆ ਕਾਲੀ ਜਿਹੀ ਆ ਰਹੀ ਆ, ਪਰ ਚਲੋ ਕੋਈ ਗੱਲ ਨਹੀਂ, ਜਿਸ ਤੱਕ ਹੋ ਸਕਿਆ ਅਸੀਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਨ ਡਏ ਆ, ਜਿੰਨਾ ਕੁ ਦਿਖਦਾ। ਲਓ ਜੀ, ਇੱਧਰ ਬਣ ਰਹੇ ਆਪਣੇ ਦਹੀਂ ਭੱਲੇ। ਇੱਧਰ ਕੁਛ ਕੁ ਬਣ ਗਿਆ ਸੂਜੀ ਬੈਟਰ ਬੂਟਰ ਆਪਾਂ ਸਾਰਾ ਤਿਆਰ ਕਰਕੇ ਰੱਖ ਲਿਆ ਹੈ।
ਸੂਜੀ ਵਾਲੇ।
ਤੇ ਚਲੋ ਥੋੜ੍ਹੇ ਜਿਹੇ ਜਦੋਂ ਬਣਦੇ ਆ ਤੇ ਫਿਰ ਆਪਾਂ ਤੁਹਾਨੂੰ
ਬਣਾ ਕੇ ਮਿਲਦੇ ਆ।
ਹਾਂਜੀ ਮਿਲਦੇ ਬਣਾ ਕੇ। ਲਓ ਜੀ, ਦਹੀਂ ਭੱਲੇ ਆਪਾਂ ਠੰਡੇ ਪਾਣੀ 'ਚ ਪਾ ਲਏ ਸੀ ਤੇ ਹੁਣ ਮੰਮੀ ਜੀ ਕਰ ਰਹੇ ਆ ਪਲੇਟ ਰੈਡੀ। ਆਹ ਆਪਾਂ ਮਿੱਠੀ ਚਟਨੀ ਬਣਾ ਕੇ ਸਵੇਰੇ ਰੱਖ ਲਈ ਸੀ। ਤੇ ਇੱਧਰ ਜੀ ਆਪਣਾ ਦਹੀਂ, ਮਿੱਠਾ ਦਹੀਂ।
ਆਹ ਹਰੀ ਚਟਨੀ।
ਹਾਂਜੀ, ਹਰੀ ਚਟਨੀ ਵੀ ਬਣਾਈ ਜੋ।
ਹਰੀ ਚਟਨੀ।
ਮਿੱਠੀ ਚਟਨੀ, ਇਹ ਵੀ ਆਪਾਂ ਘਰ ਵਿੱਚ ਹੀ ਬਣਾਈ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਖਾਓ।
ਦੇਖਣ ਨੂੰ
ਤੇ ਦੱਸੋ ਕਿੱਦਾਂ ਦੇ ਲੱਗੇ ਆ।
ਵਧੀਆ ਲੱਗ ਰਹੇ ਆ। ਲਓ ਜੀ, ਹੁਣ ਆਪਾਂ ਜਾਂਦੇ ਆ ਡੈਡੀ ਕੋਲ ਤੇ ਉਹਨਾਂ ਨੂੰ ਪੁੱਛਦੇ ਆ ਕਿ ਇਹ ਕਿੱਦਾਂ ਦੇ ਬਣੇ ਆ। ਚਲੋ ਮੰਮੀ ਜੀ।
ਲੈ ਜਾਓ ਡੈਡੀ ਕੋਲ ਪਲੇਟ ਫੜਾ ਕੇ ਆਓ, ਕੈਮਰਾ ਬੈਕ ਕਰ ਲਿਓ।
ਠੀਕ ਹੈ ਜੀ। ਲਓ ਜੀ, ਆ ਗਏ ਆਪਾਂ ਡੈਡੀ ਕੋਲ। ਆ ਜੀ ਸਾਡੀ ਸ਼ਹਿਰੀ। ਤੇ ਹੁਣ ਆਪਾਂ ਚੱਲੇ ਜੀ ਡੈਡੀ ਕੋਲ। ਡੈਡੀ ਜੀ, ਦਹੀਂ ਭੱਲੇ ਬਣਾਏ ਮੰਮੀ ਨੇ, ਖਾ ਕੇ ਦੱਸੋ ਕਿੱਦਾਂ ਦੇ ਬਣੇ ਆ।
ਠੀਕ ਆ, ਵੇਖਦੇ ਆ ਖਾ ਕੇ।
ਹਾਂਜੀ, ਖਾ ਕੇ ਦੱਸੋ ਕਿੱਦਾਂ ਦੇ ਬਣੇ ਆ। ਫਸਟ ਟਾਈਮ ਆਪਾਂ ਬਣਾਏ ਆ।
ਬਹੁਤ ਵਧੀਆ, ਬਹੁਤ ਟੇਸਟ।
ਠੀਕ ਹੈ, ਚਲੋ ਜੀ।
ਤੁਸੀਂ ਵੀ ਖਾਓ।
ਹਾਂਜੀ।
ਤੁਸੀਂ ਵੀ ਖਾਓ ਸਾਰੇ ਜਣੇ ਆ ਕੇ।
ਠੀਕ ਹੈ, ਲਓ ਜੀ।